ਅੱਜ ਸਾਨੂੰ ਇਹਨਾਂ ਭਰਮ ਪਾ ਦਿੱਤਾ ਵੀ ਹੁੰਦਾ ਪੇਡ ਖਰਾਬ ਤੁਸੀਂ ਆਖਿਆ ਬਿਤੇ ਮਾ ਕੀ ਹਾਲਤ ਹੁੰਦੀ ਏ ਤੇ ਫਰਕੇ ਅਸੀਂ ਜਨ ਮਹਾਰਾ ਹੀ ਨਹੀਂ ਬੇਹੋਜੇ ਕੰਮ ਕਰੇ ਪਾਤ ਮਤਪਾਲ ਦੇ ਮਾਤਾ ਪਿਤਾ ਉਦਨ ਗਏ ਹੋ ਹੋਂਦੇ ਠੀਕ ਹੈ ਚੜ੍ਹਦੀ ਕਲਾ ਸਾਨੂੰ ਕੋਈ ਪਤਾ ਸੁਰਨੇ ਪਈ ਉਹ ਤੁਹਾਡੇ ਆਏ ਆ ਸਾਨੂੰ ਪਤਾ ਲੱਗਾ ਨਹੀਂ ਸਾਨੂੰ ਕੋਈ ਪਤਾ ਨਹੀਂ ਸਭ ਕੋਈ ਉਦੋਂ ਕਿਸੇ ਦਾ ਫੋਨ ਨਹੀਂ ਆਇਆ ਨਾ ਨਾ ਕੋਈ ਕਿਸੇ ਦਾ ਨਹੀਂ ਮੈਂ ਕਿਸੇ ਦਾ ਵੀ ਨਹੀਂ ਆਇਆ ਫੋਨ ਤੇ ਸਰਕਾਰ ਨਾਲ ਚਾਹੀਦਾ ਜਗਾ ਕਿਹੜੀਆਂ ਜਿਹੜੀਆਂ ਵੋਟਾਂ ਪੈਣੀਆਂ ਸੀ ਕਹਿਵਰੇ ਥੋੜੀਆਂ ਆਣ ਕੇ ਨਾ ਫੂਨਾ ਹੀ ਬੋਟਾਂ ਬਣੇ ਬੋਟਾਂ ਤਾਂ ਲੋਕਾਂ ਪਾਉਣੀਆਂ ਸੀ ਜੇ ਵੋਟਾਂ ਨਹੀਂ ਚੱਲਦੀ ਇਹ ਵੀ ਕੰਮ ਕਰਦੇ ਸਰਕਾਰ ਨੂੰ ਇਹਦਾ ਕੰਮ ਕਰਨਾ ਚਾਹੀਦਾ ਹਾਂ 30 32 ਕਿਲੋਮੀਟਰ ਤੇ ਅਸੀਂ ਬੈਠੇ ਇੱਥੇ ਕਿਹੜਾ ਰੋਜ ਬਜ ਬਾਸੇ ਦਾ 100 ਰੁਪਏ ਦੇਾਂਗੇ ਤੇ ਪਹਾੜਾ ਦੇ ਕੇ ਦੁੱਧੇ ਚਲੇ ਮੋਗੇ ਜਾ ਕੇ ਫਿਰ ਮੇਲਾ ਵਾਂਗੇ ਇੱਥੇ 40 45000 ਰੁਪਇਆ ਲੱਗਦਾ ਹੈ ਤੇ ਸਰਕਾਰਾਂ ਦਾ ਚਾਹੀਦਾ ਹੀ ਨਹੀਂ ਸੀ ਬੰਦ ਕਰਨੇ ਕਾ ਮੋਬਾਈਲ ਮੋਬਾਈਲ ਤਾਂ ਹੀ ਸੁਬਿਆ ਦਿੱਤੀ ਰੱਖਦੇ ਸਾਨੂੰ ਗਏ ਨਹੀਂ ਨਾ ਹੀ ਨਾਮ ਜਾਂਦੇ ਤਾਂ ਸਾਨੂੰ ਫਿਰ ਵੀ ਇੱਥੇ ਬੈਠਿਆਂ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਸੀ ਸਾਡਾ ਜਿਹੜਾ ਜੀ ਉੱਥੇ ਸੁਖਸਾਂ ਦੇ ਬਹੁਤ ਚੰਗਾ ਏ ਮਾੜਾ ਏ ਕਿਵੇਂ ਆ ਉਹ ਹੰਲਾਦਾਂ ਦਾ ਪਤਾ ਲੱਗਦਾ ਰਹਿੰਦਾ ਸੀ ਅੱਗੇ ਦੂਰ ਥਾਲੇ ਸਾਨੂੰ ਇਹੋ ਜੀ ਪਰੇਸ਼ਾਨੀ ਕਦੀ ਨਹੀਂ ਆਈ ਜਿਹੜੀ ਅੱਜ ਪਰੇਸ਼ਾਨੀਆਂ ਦਾ ਕੱਢ ਮਾਰੀ ਏ ਤੋ ਕਿਹਨ ਕਦੋਂ ਹੋਈ ਤੁਹਾਡੀ ਗੱਲ ਸਾਡੀ ਤਿੰਨ ਮਹੀਨੇ ਚਾਈ ਤਿੰਨ ਮਹੀਨੇ ਘਟੋ ਗਏ ਤਿੰਨ ਮਹੀਨੇ ਲੱਗੇ ਹੋਏ ਉਹ ਲਿਟਾਈਆਂ ਮਹੀਨੇ ਨਾ ਉੱਤੇ ਹੀ ਚੱਲੀ ਹੈ ਵੀ ਗੱਲ ਸਾਨੂੰ ਉਹਨਾਂ ਕਰਾਈ ਨੂੰ ਵੀ ਉਹਨਾਂ ਜੂ ਕੈਮਰੇ ਬੰਦ ਕੀਤੇ ਨੇ ਮੈਂ ਅੰਦਰੋਂ ਹੀ ਕੈਮਰੇ ਗੱਲ ਕਰਾਂਦੇ ਆ ਆਪ ਦੇ ਫੋਨਾਂ ਦੇ ਗੱਲ ਕਰਾਂਦੇ ਜਦੋਂ ਦੇ ਫੋਨ ਨਾ ਅੰਦਰੋਂ ਬੰਦ ਕਰ ਦਿੱਤੇ ਨੇ ਉਹ ਕਹਿੰਦਾ ਦਹੀਂ ਬਈ ਆਪਣੇ ਆਪ ਵੋਟਾਂ ਕਰਕੇ ਬੰਦ ਕੀਤੇ ਨੇ ਕੋਈ ਕੋਸ਼ ਆਖ ਦਿੰਦਾ ਹੀ ਅਸੀਂ ਉਹਨਾਂ ਕਿ ਨਾ ਪੜ ਬੰਦਿਆ ਅਸੀਂ ਇਹਨਾਂ ਚਾ ਵੋਟਾਂ ਕਰਕੇ ਕਰ ਉਹਨਾਂ ਬੰਦ ਕਰ ਦਿੱਤੇ ਹੁਣਗੇ ਵੀ ਵੋਟਾਂ ਦਾ ਜੀ ਜਿਆਦਾ ਕਰਨਗੇ ਤੇ ਜਿਆਦਾ ਖਲਾਰ ਹੋਵੇਗਾ ਅਗਲਾਂ ਦਾ ਸਪੋਰਟ ਕਰੋ ਉਹ ਕਰੋ ਆ ਕਰੋ ਤਰ ਕਰਕੇ ਬੰਦ ਕਰਤੇ ਨੇ ਤੇ ਸਰਕਾਰ ਨਾਲ ਚਾਹੀਦਾ ਜਗਾ ਇਹ ਕਿੜੀਆਂ ਦਿਨਾਂ ਵੋਟਾਂ ਪੈਣੀਆਂ ਸੀ ਕਹਿ ਰਹੇ ਥੋੜੀਆਂ ਆਣ ਕੇ ਨਾ ਫੂਨਾ ਹੀ ਵੋਟਾਂ ਪਣੀਆਂ ਵੋਟਾਂ ਤਾਂ ਲੋਕਾਂ ਪਾਉਣੀਆਂ ਸੀ ਜੇ ਵੋਟਾਂ ਰਹੀ ਚੱਲਦੀ ਇਹ ਵੀ ਕੰਮ ਕਰਦੇ ਸਰਕਾਰ ਨੂੰ ਇਹ ਰ ਕੰਮ ਕਰਨਾ ਚਾਹੀਦਾ ਸੀ 32 ਕਿਲੋਮੀਟਰ ਤੇ ਅਸੀਂ ਬੈਠੇ ਆ ਇੱਥੇ ਕਿਹੜਾ ਰੋਜ ਬੱਸ ਜੀ ਦੇ 100 ਰੁਪਏ ਦੇਾਂਗੇ ਪਹਾੜਾ ਦੇ ਕੇ ਉੱਦੇ ਚਲੇ ਮੋਗੇ ਜਾ ਕੇ ਫਿਰ ਮੇਲਾ ਵਾਂਗੇ ਇੱਥੇ 40-45 ਹਜ਼ਾਰ ਰੁਪਈਆ ਲੱਗਦਾ ਹੈ ਤੇ ਸਰਕਾਰਾਂ ਦਾ ਚਾਹੀਦਾ ਹੀ ਨਹੀਂ ਸੀ ਬੰਦ ਕਰਨੇ ਕਾ ਮੋਬਾਈਲ ਮੋਬਾਈਲ ਤਾਂ ਹੀ ਸੁਵਿਧਾ ਦਿੱਤੀ ਰੱਖਦੇ ਸਾਨੂੰ ਗਏ ਨਹੀਂ ਦਾਨ ਜਾਂਦੇ ਤਾਂ ਸਾਨੂੰ ਫਿਰ ਵੀ ਇੱਥੇ ਬੈਠਿਆਂ ਸਾਰਾ ਕੁਝ ਪਤਾ ਲੱਗਦਾ ਰਹਿੰਦਾ ਸੀ ਸਾਡਾ ਜਿਹੜਾ ਜੀ ਉੱਥੇ ਸੁਖਸਾਂ ਦੇ ਬਹੁਤ ਚੰਗਾ ਏ ਮਾੜਾ ਏ ਕਿਵੇਂ ਆ ਉਹ ਸੰਦਾ ਦਾ ਪਤਾ ਲੱਗਦਾ ਰਹਿੰਦਾ ਸੀ ਅਗੇ ਦੂਰ ਥਾਲੇ ਸਾਨੂੰ ਇਹੋ ਜੀ ਪਰੇਸ਼ਾਨੀ ਕਦੀ ਨਹੀਂ ਆਈ ਜਿਹੜੀ ਅੱਜ ਪਰੇਸ਼ਾਨੀਆਂ ਦਾ ਕੱਢ ਮਾਰੀ ਵੀ ਕੋਈ ਆਪਣੇ ਮੁੰਡੇ ਦੀ ਕੋਈ ਅੱਜ ਕੱਲ ਕੋ ਖੂਨ ਸੰਗਣਾ ਚੱਲੋ ਦਵਾਈ ਦੋ ਦਵਾਈ ਇਧਰ ਅਹੀਂ ਕੋਈ ਦਵਾਈ ਕੱਲੀ ਕੁਛ ਉਹਨੇ ਉੱਥੋਂ ਆਪਦੇ ਟੈਸਟ ਕਰਾ ਲੈਂਦਾ ਸੀ ਅਹੀਂ ਉਹਨੇ ਤਾਂ ਟੈਸਟ ਕਰਾਇਆ ਪੈਸੇ ਦੀ ਪੁੱਤ ਕੋਈ ਗੱਲ ਨਹੀਂ ਪੈਸੇ ਨਹੀਂ ਤੇ ਦੇ ਦਿਆਂਗੇ ਦੇ ਜਾਂਦੇ ਆ ਤੇ ਟੈਸਟ ਨੂੰ ਕਰਾ ਲਾ ਟੈਸਟਾਂ ਦੇ ਕਰਾ ਲੈਂਦੇ ਉੱਥੋਂ ਵੀ ਕਰਾਈ ਇੱਥੋਂ ਵੀ ਅਹੀਂ ਦਵਾਈ ਉਹਦੇ ਲਈ ਕੱਲੀ ਫਿਰ ਉੱਥੋਂ ਦਵਾਈ ਦੋ ਲੈਣ ਲੱਪਿਆ ਫਿਰ ਉਹ ਦਵਾਈ ਠੀਕ ਸੀ ਵਧੀਆ ਸੀ ਕੋਈ ਗੱਲ ਬਾਤ ਪਰੇਸ਼ਾਨੀ ਨਹੀਂ ਇਹੋ ਜੀ ਜੇ ਦਿਮਾਗੀ ਤੁਸੀਂ ਆਜਾ ਦਿਮਾਗੀ ਦਾ ਉਹਨੂੰ ਅੱਜ ਤਾਈਂ ਅਜਤੀ 35 ਸਾਲ ਦਾ ਹੋ ਚੱਲਿਆ ਉਹਨੂੰ ਕੋ ਇਹੋ ਜੀ ਗੱਲ ਹੀ ਨਹੀਂ ਹੋਗੀ ਵੀ ਕੋਈ ਦਿਮਾਗੀ ਉਹ ਜਿੱਥੇ ਬਹਿ ਜਾਂਦਾ ਹੈ ਉੱਥੇ ਹੀ ਰੌਣਕ ਲਾ ਜਾਂਦਾ ਸੀ 50 ਬੰਦੇ ਇਕੱਠੇ ਕਰ ਲੈਂਦਾ ਸੀ ਜੇ ਕਿਥਾਂ ਦੇ ਬਹਿ ਜਾਂਦਾ ਸੀ ਅਜਦੇ ਹੱਥੇ ਮਖੌਲ ਕਰਦਾ ਸੀ ਉਹਨੂੰ ਦਾ ਅਗਲੇ ਬੜੋ ਬੜੀ ਬਾਂਦੇ ਸੀ ਤੂੰ ਬਹਿ ਮੰਤਰੀ ਬਹਿ ਸਾਡੇ ਕੋਲ ਬਹਿ ਫਿਰ ਉਹਨੇ ਕਿ ਹਮੜਾ ਨਹੀਂ ਬੋਲਣਾ ਉਹਨੇ ਆਦੇ ਕੰਮ ਵਿੱਚ ਹੀ ਰਹਿਣਾ ਵੀਡੀਓ ਪਾਲਾ ਕੋਈ ਇਤਨਾ ਕਰ ਲਾ ਉਹਨੇ ਕਿਹਾ ਹੋਰ ਨਹੀਂ ਉਹਨੇ ਕਿਹਾ ਕੰਮ ਵਿੱਚ ਨਹੀਂ ਮਿਲਦੇ ਨਹੀਂ ਇਥੇ ਐਮੇਲ ਭਾਈ ਦੀ ਹੈ ਐਮੇਲ ਪਾ ਕੇ ਡੀਸੀ ਨੂੰ ਉਹ ਉਧਰ ਡਿਬਰੂਗਾ ਜੇਲ ਚਲੀ ਜਾਂਦੀ ਉਹ ਫਿਰ ਡਿਬਰੂਗਾ ਜੇਲ ਵਾਲੀ ਇਥੇ ਡੀਸੀ ਨੂੰ ਕਰਕੇ ਵਾਪਦਾ ਕਰ ਲੈਣੇ ਕਾਗਜ਼ ਪਤਾ ਜਿਵੇਂ ਮੁੰਨਾ ਕਰਨੀ ਸੀਗਾ ਜਦੋਂ ਤੁਸੀਂ ਮਿਲ ਗਏ ਆ ਬੰਦਾ ਜਦੋਂ ਮਿਲ ਗਏ ਉਹ ਠੀਕ ਕੋਈ ਗੱਲਬਾਤ ਹੀ ਨਹੀਂ ਸੀ ਮੈਂ ਘੰਟਾ 3 ਘੰਟੇ 2.5 3 ਘੰਟੇ ਬੈਠੇ ਨੇ ਜਿਵੇਂ ਮੈਂ ਤੇ ਬੈਠੇ ਇਤਨਾ ਮੁਲਾਕਾਤ ਹੁੰਦੀ ਅੰਦਰ ਜਾ ਕੇ ਕਿਹੜੀ ਬਾਹਰ ਹੁੰਦੀ ਹੈ ਅੰਦਰ ਜਾ ਕੇ ਮੁਲਾਕਾਤ ਹੁੰਦੀ ਆਸ ਇਹਨ ਚਾਹ ਪਾਣੀ ਅੱਗੇ ਪਿਆ ਦਿੰਦੇ ਜਦੋਂ ਤੇ ਕੈਮਰੇ ਕੋਲ ਲੈ ਉਹਦੇ ਪਿੱਛੇ ਵੀ ਚਾਹ ਪਾਣੀ ਦਾ ਉਹ ਥੋੜੀ ਰੋਟ ਉਹਦੇ ਚਾਹ ਪਾਣੀ ਦਾ ਉਹ ਬਗਿਆਂ ਨੂੰ ਵਿਚਾਰੇ ਪੁਲਸ ਵਾਲੀ ਪਿਆ ਦਿੰਦੇ ਸੀ ਉੱਥੋਂ ਜਿਹੜਾ ਪ੍ਰਾਸ ਨੇ ਉਹ ਹੀ ਪਿਆ ਦਿੰਦੇ ਸੀ ਪਾਣੀ ਪੂਣੀ ਵਿਚਾਰੇ ਪਿਆ ਦਿੰਦੇ ਸਾਰਾ ਕੁਝ ਕਰ ਲੈਂਦੇ ਪੁਲਸ ਵਾਲੇ ਬ ਚੰਗੇ ਬੰਦੇ ਨੇ ਅਸੀਂ ਕਿਉਂ ਮਾੜੀ ਆਖੀ ਜੇ ਜਿੰਗੀ ਜੀ ਨੂੰ ਚੰਗੀ ਹੱਥ ਨਾਲ ਚਾਹੀਦੀ ਉਹਨੂੰ ਕਿਉਂ ਅਸੀਂ ਮਾੜੀ ਆਖੀਏ ਉਹ ਬਹੁਤ ਚੰਗੇ ਬੰਦੇ ਨੇ ਸਾਡ ਨੂੰ ਜਿੰਨਾ ਆ ਪਿੱਛੇ ਨਾ ਥੋੜੀ ਪਰੇਸ਼ਾਨੀ ਹਮ ਕਰਦੇ ਸੀ ਜਦੋਂ ਅਕਾਇਬ ਨੇ ਕੁਮਰੀਆਂ ਦਾ ਆਪਣਾ ਪਿਆਏ ਉਹ ਜਿਹੜਾ ਨਜਾਇਜ਼ ਨਾ ਬੰਦਾ ਉਹ ਵੀ ਵਿਚਾਰਾ ਜਿਹੜਾ ਜੇਲ੍ਹ ਸਵੇਰੇ ਦਿਨ ਤਹੀ ਉਹਨੂੰ ਵੀ ਜਾਣ ਕੇ ਨਾ ਜਿਹੜੇ ਉਸੇ ਜੇਲ੍ਹ ਚ ਰੱਖ ਛੱਡਿਆ ਪਦੇ ਹੁੰਦੇ ਜਿਹੜਾ ਛੁੱਟ ਗਿਆ ਕਿ ਨਹੀਂ ਛੁੱਟ ਗਿਆ ਹੁੰਦਾ ਉਹਦੇ ਬਾਰੇ ਨਹੀਂ ਸਾਨੂੰ ਪਤਾ ਉਹ ਵੀ ਨਾ ਤਾਂ ਕਹੀ ਨਾ ਇਹਨਾਂ ਕੀਤਾ ਸਰਕਾਰ ਆਪੇ ਲਵਾ ਲੈਂਦੀ ਏ ਤੇ ਆਪ ਹੀ ਆ ਕੇ ਲਵਾ ਲਈ ਜੀ ਹੁੰਦੀ ਜੇ ਸਰਕਾਰ ਦੇ ਥੱਲੇ ਬੰਦੇ ਨੂੰ ਜਿਹੜਾ ਕੰਮ ਆਪਾਂ ਨਾਲ ਆਖ ਨੇ ਉਹ ਹੀ ਹੁੰਨੇ ਹੁਣ ਜਿਹੜਾ ਹੈ ਗਾਇ ਇਹ ਐਨਐਸਏ ਲਾਈਏ ਇਹ ਸਾਰਿਆਂ ਦੇ ਨੇ ਇਹ ਭਗਵੰਤ ਮਾਨ ਨੇ ਇਹ ਹੁਣ ਡੀਸੀ ਨੂੰ ਅੰਮ੍ਰਿਤਸਰ ਆਨੇ ਵਾਖੇ ਅੰਮ੍ਰਿਤਸਰ ਡੀਸੀ ਨੂੰ ਆਖਦੇ ਉਸੇ ਵੇਲੇ ਟੁੱਟ ਜਾਂਦੀ 1 ਮਿੰਟ ਨਹੀਂ ਲੱਗਦਾ ਉਹਨੇ ਇੱਕ ਆਖਰ ਲਿਖ ਦੇਣਾ ਵੀ ਟੁੱਟ ਜਾਣੀ ਉਸੇ ਵੇਲੇ ਇਹ ਲਵਾਈ ਵੀ ਇਹਨੇ ਆ ਭਗਵੰਤ ਮਾਨ ਨੇ ਉਤਲੀ ਸਰਕਾਰ ਨੇ ਲਵਾਈਏ ਤੇ ਭਗਵੰਤ ਮਾਨ ਨੇ ਲਵਾਈਏ ਇਹ ਹੁਣ ਵੀ ਸਾਨੂੰ ਆਦੇ ਨੇ ਇਹ ਡੀਸੀ ਨੇ ਤੋੜ ਨਹੀਂ ਕਦੇ ਮੱਜੀ ਤੋੜਦੇ ਪਰ ਆਖਣਾ ਹੁੰਦਾ ਪੈਣਾ ਜਿਵੇਂ ਉਹਨੇ ਇੱਕ ਆਪਾਂ ਸੀਰੀ ਰੱਖਿਆ ਤੇ ਉਹਨੂੰ ਜੇ ਆਪਾਂ ਆਖਾਂਗੇ ਉਹ ਮੂੰਹਾਂ ਬੰਨਿਆ ਤੇ ਉਹਨੇ ਬੰਨਣਾ ਜੇ ਉਹਨੂੰ ਆਖਾਂ ਛੱਡਣਾ ਛੱਡੀ ਜੇ ਉਹਨੇ ਆਖਿਆ ਨਹੀਂ ਛੱਡਣਾ ਨਹੀਂ ਛੱਡੂ ਉਹ ਆਪਣੇ ਆਖੇ ਤੇ ਸੀਰੀ ਨੇ ਕੰਮ ਕਰਨਾ ਇਹ ਸਰਕਾਰਾਂ ਦਾ ਹੈ ਜੇ ਸਰਕਾਰ ਆਖ ਦੇਗੀ ਡੀਸੀ ਨੂੰ ਇਹ ਭਗੌਂਦ ਮਾਨ ਰੱਖ ਦੇਗਾ ਵੀ ਆਪਾਂ ਖਾਰਜ ਕਰਦੀਏ ਤੋ ਖਾਰਜ ਹੋ ਜਾਣੀ ਜੇ ਉਹਨੇ ਆਖਿਆ ਨਹੀਂ ਇਹਨਾ ਪਤੂਰ ਨਹੀਂ ਗਾ ਨਵੀ ਲਾ ਦੇ ਨਵੀ ਲੱਗੀ ਜਣੀ ਹੁਣ ਸਾਲ ਪਹਿਲਾਂ ਨੇ ਪਹਿਲਾ ਸਾਲ ਇਹਨਾ ਇੱਕ ਅਪੀਲ ਅਸੀਂ ਇਹ ਕਰਨੇ ਆ ਸਰਕਾਰ ਨੂੰ ਅਸੀਂ ਦਾ ਵੱਧ ਵੱਧ ਅਪੀਲ ਕਰਨੇ ਆ ਬਈ ਬਾਦਵਾ ਪਹਿਲਾਂ ਤਾਂ ਸਾਨੂੰ ਆ ਜਿਹੜਾ ਅੱਜ ਸਾਨੂੰ ਇਹਨਾਂ ਭਰਮ ਪਾ ਦਿੰਦਾ ਵੀ ਹੁੰਦਾ ਪੇਤ ਖਰਾਬ ਤੁਸੀਂ ਆਖਿਆ ਬਿਤੇ ਮਾ ਕੀ ਹਾਲਤ ਹੁੰਦੀ ਏ ਤੇ ਫਰਕੇ ਅਸੀਂ ਜene ਮਾਰਾਈ ਨਹੀਂ ਬੇਹੋਜੇ ਕੰਮ ਕਰੇ ਸੱਚੇ ਪਾਤਸ਼ਾਹ ਅਸੀਂ ਗੁਰੂ ਨਾਨਕ ਦਾ ਹਨ ਮੰਨਣ ਗੁਰੂ ਪਾਤਸ਼ਾਹ ਨੂੰ ਇਹੋ ਜੇ ਕੰਮ ਹੋਣਾ ਹੀ ਨਹੀਂਗਾ ਸਾਨੂੰ ਪਤਾ ਨਹੀਂ ਹੋਣਾ ਗੁਰੂ ਸਾਡੇ ਨਾਲ ਹੀ ਸਾਡਾ ਪਰਮਾਤਮਾ ਸਾਡਾ ਪੁਰੋਸਾ ਉਹਦੇ ਗੁਰੂ ਸਾਡੇ ਤੇ ਸਾਡਾ ਗੁਰੂ ਬਹੁਤ ਤਗੜਾ ਏ ਜਿੰਨਾ ਇਹ ਸਾਡਾ ਸਾਡੇ ਗੁਰੂ ਦੇ ਭਰੋਸੇ ਇਹਨਾਂ ਨੂੰ ਕਿਹੇ ਬੰਦੇ ਤੇ ਨਹੀਂ ਭਰੋਸਾ ਹਨ ਬੰਦੇ ਤੇ ਨਹੀਂ ਭਰੋਸਾ ਲੱਗ ਇੱਕ ਦਾ ਕਰੋੜਾਂ ਰੁਪਏ ਪਏ ਉਹਨ ਇੱਕ ਦਾ ਸਾਡਾ ਗੁਰੂ ਹੋ ਚੰਨ ਗੁਰੂ ਦੇ ਭਰੋਸਾ ਕਰੋੜਾਂ ਰੁਪਈਆ ਤੇ ਸਾਨੂੰ ਭਰੋਸਾ ਨਹੀਂ ਆਉਣਾ ਤੇ ਇਹ ਮੈਂ ਸਰਕਾਰ ਨੂੰ ਆ ਵੀ ਸਾਨੂੰ ਜਲਦੀ ਤੋਂ ਜਲਦੀ ਜਿਹੜੀ ਜੇਲੇ ਜੇਲ ਸੁਬੇਂ ਨੰਟੇ ਜੇ ਜੇਲ ਜਿਹੜੀ ਸ਼ਾਮ ਦੀ ਉਹ ਸਾਨੂੰ ਉਹਦੇ ਚੋਂ ਉਹ ਪੁੱਛ ਕੇ ਸਾਨੂੰ ਸਿੱਧੀ ਹੁੰਦੇ ਸਾਡੇ ਮੁੰਡੇ ਨਾਲ ਗੱਲ ਕਰਾਈ ਜਾਵੇ ਵੀ ਸਾਨੂੰ ਪਤਾ ਲੱਗ ਸਕੇ ਵੀ ਸਾਡਾ ਮੁੰਡਾ ਕਿਹਦੀ ਹਾਲਤੇ ਚ ਚੰਗੀ ਚ ਕਿ ਮਾੜੀ ਚ ਸਾਨੂੰ ਆਪੇ ਉਹਨੇ ਜਦੋਂ ਗੱਲ ਦੱਸੀ ਹਨੂ ਆਪੇ ਪਤਾ ਲੱਗ ਜਾਣਾ ਉਹ ਚੰਗੀ ਚ ਕਿ ਮਾੜੀ ਚ ਫਿਰ ਸਰਕਾਰਾਂ ਨੂੰ ਇਹ ਗੱਲ ਹੀ ਇਹ ਦੁਬਾਰਾ ਵਾਰ ਆਣੇ ਆ ਅੱਬਲ ਤਾਂ ਉਹਨੂੰ ਛੱਡਣਾ ਚਾਹੀਦਾ ਹੈ ਤਰੰਤ ਹੀ ਛੱਡਣਾ ਚਾਹੀਦਾ ਕੋਈ ਗੁਨਾਹ ਨਹੀਂ ਹੈ ਕਰ ਜੇ ਗੁਨਾਹ ਤੇ ਲੋਕਾਂ ਦੇ ਜਾਗ ਜਾਰ ਕਰਨ ਤੇ ਨਹੀਂ ਗਿਣਾ ਦੇ ਉਹਨਾਂ ਨੂੰ ਇੱਧਰ ਅੱਬ ਤਾਂ ਛੱਡਣ ਨਹੀਂ ਦਾ ਇੱਧਰ ਲਈ ਜੇ ਕਿ ਹੇਚ ਮਰਜੀ ਲੈ ਉਹ ਨਹੀਂ ਆਦੇ ਹੁਣੇ ਜਾਂਦੇ ਛੱਡ ਦੇ ਉਹਨਾਂ ਰਸਤੇ ਲਾ ਦਿਓ ਅਸੀਂ ਇੱਧਰ ਕਿਹੜੀ ਮਰਜੀ ਜੇ ਲੈਣ ਹਾਂਗੇ ਤਾਂ ਸੌਖਾ ਹੈ ਮਿਲਣਾ ਬਈ ਇੱਥੇ ਜਾ ਕੇ ਮੇਲਾਵਾ ਕਰਾਂਗੇ ਜਦ ਜਦੋਂ ਸਗਾ ਨਹੀਂ ਛੱਡਣਾ ਦੀ ਮਰਜੀ ਨਾਲ ਛੱਡ ਦੇਵੇ ਤੇ ਅਸੀਂ ਤਾਂ ਇਹ ਮੈਂ ਫੀਲ ਕਰਨਾ ਤੁਹਾਡੇ ਵਾਰ ਹੀ ਬਈ ਇੱਕ ਤਾਂ ਇੱਧਰ ਲੈ ਹੁਣ ਛੇਤੀ ਛੇਤੀ ਤੇ ਏਕੇ ਉਹ ਜਿਹੜਾ ਸਾਨੂੰ ਇਹ ਜਿਹੜਾ ਆਪਣੇ ਇਹਦੇ ਮੋਬਾਈਲ ਤੇ ਸਾਨੂੰ ਉਹਦੇ ਨਾਲ ਅੱਜ ਅੱਜ ਸਵੇਰ ਗੱਲ ਜਰੂਰ ਕਰਾਈ ਜਾਵੇ ਅਸੀਂ ਤੁਹਾਡੇ ਲਈ ਆਹ ਗੱਲ ਨੂੰ ਸਰਕਾਰ ਦੇ ਉਧਰ ਲੀਨੂਆਂ ਨੇ ਸਾੰਦੀ ਨੂੰ ਵੀ ਸਾਨੂੰ ਗੱਲ ਕਰਾਈ ਜਾਏ ਇਧਰਲੇ ਭਗੋਂਦਾ ਮਾਨ ਨੂੰ ਆਣਿਆ ਤੂੰ ਨਵਾ ਕੇ ਸਾਡੀ ਗੱਲ ਕਰਵਾ ਤੇ ਉਹ ਸਾਡੇ ਮੁੰਡੇ ਦਾ ਤੂੰ ਪਤਾ ਲੈ ਕੇ ਦੱਸ ਵੀ ਸਾਡਾ ਮੁੰਡਾ ਕਿਹੜੀ ਹਾਲਤ 'ਚ ਹੈ ਫੋਨ ਆਇਆ ਉਥੋਂ ਕਿਸੇ ਦਾ ਕੋਈ ਸੁਖ ਸੁਨੇ ਆਇਆ ਨਹੀਂ ਕੋਈ ਨਹੀਂ ਸਾਨੂੰ ਪਤਾ ਲੱਗਾ ਵੀ ਕੋਈ ਨਹੀਂ ਮ ਮੱਤਾਪਾਲ ਦੇ ਮਾਤਾ ਪਿਤਾ ਉਦਨ ਗਏ ਹੋਣ ਦੇ ਠੀਕ ਹੈ ਚੜ੍ਹਦੀ ਕਲਾ ਸਾਨੂੰ ਕੋਈ ਪਤਾ ਸੁਰ ਨਹੀਂ ਪਈ ਉਹ ਤੁਹਾਡੇ ਆਇਆ ਸਾਨੂੰ ਪਤਾ ਲੱਗਾ ਨਹੀਂ ਸਾਨੂੰ ਕੋਈ ਪਤਾ ਨਹੀਂ ਸੀ ਕੋਈ ਉਦੋਂ ਕਿਸੇ ਦਾ ਫੋਨ ਨਹੀਂ ਆ ਨਾ ਨਾ ਕੋਈ ਕਿਸੇ ਦਾ ਨਹੀਂ ਮੈਂ ਕਿਸੇ ਦਾ ਵੀ ਨਹੀਂ ਆਇਆ ਫੋਨ ਤੇ ਗੱਲਬਾਤ ਉਹਦੀ ਹੋਈ ਉੱਥੇ ਕਿਸੇ ਨਾਲ ਵੀ ਨਹੀਂ ਨਾ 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 ਅਜੇ ਤੱਕ ਨਹੀਂ ਹੋਈ ਸਾਡੀ ਕੋਈ ਗੱਲਬਾਤ ਪਈ ਮਾ ਅਜੇ ਤੱਕ ਨਹੀਂ ਹੋਈ ਇਹ ਜਾਣਕਾਰੀ ਇਹ ਵੀ ਹੈ ਕਿ ਦਿਮਾਗੀ ਬਿਮਾਰੀ ਦੇ ਚੱਲਦੇ ਨੂੰ ਲੈ ਕੇ ਗਏ ਆ ਵੈਸੇ ਨਹੀਂ ਸਾਨੂੰ ਤੇ ਦਿਮਾਗੀ ਦਾ ਤਾਂ ਨਹੀਂ ਸਾਨੂੰ ਕੋਈ ਵੀ ਇਹੋ ਜਿਹਾ ਹੈਗਾ ਵੀ ਉਹਨੂੰ ਹੈ ਹੀ ਨਹੀਂ ਸੀ ਇਹੋ ਜੀ ਚੱਲ ਭੀ ਅੱਗੇ ਖੂਨ ਉਹਦਾ ਸੰਗਣਾ ਆਇਆ ਸੀ ਤੱਕ ਚੱਲ ਖੂਨ ਖਾਨ ਦਾ ਹੋਵੇਗਾ ਭੀ ਮੰਨਦੇ ਹੁਣ ਪਤਾ ਨਹੀਂ ਸਾਨੂੰ ਵੀ ਕੀ ਉਹਨੂੰ ਹੈ ਆ ਕੀ ਨਹੀਂ ਹੈ ਭੀ ਸਾਲੇ ਨੂੰ ਕੋਈ ਫੋਨ ਤੇ ਗੱਲ ਹੁੰਦੀ ਫੇਰੀ ਸਾਨੂੰ ਪਤਾ ਲੱਗਣਾ ਸੀਗਾ ਜੇ ਫੋਨ ਤੇ ਘਰ ਆਉਂਦੇ ਵੀ ਤੁਹਾਡੇ ਬੱਚੇ ਨੂੰ ਆ ਗੱਲ ਆ ਤਾਂ ਵੀ ਅਸੀਂ ਚੱਲ ਸਾਨੂੰ ਪਤਾ ਲੱਗ ਜਾਂਦਾ ਹੁਣ ਤਾਂ ਅਸੀਂ ਤੜਫਣਾ ਹੀ ਆ ਭੀ ਜਿੰਨੇ ਦਿਨ ਜਾਂਦੇ ਨਹੀਂ ਕਿ ਜਾ ਕੇ ਮਿਲਦੇ ਨਹੀਂ ਕਿ ਉਹਨੇ ਦਿਨ ਤਰਫੀ ਜਾਵਾਂਗੇ ਭੀ ਪਹਿਲਾਂ ਕਦੇ ਗੱਲ ਹੋਈ ਥੋਡੀ ਪਹਿਲਾਂ 2-3 ਮਹੀਨੇ ਹੋ ਗਏ ਉਦੋਂ ਹੋਈ ਸੀ ਉਸ ਤੋਂ ਬਾਅਦ ਚ ਨਹੀਂ ਹੋਈ ਕੋਈ ਉਹ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਬੰਦੇ ਨੇ ਰੱਖੇ ਹੁੰਦੇ ਉਹੀ ਕਰਾਉਂਦੇ ਸੀਗੇ ਵੀ ਅੱਧਾ-ਅਧਾ ਘੰਟਾ ਗੱਲ ਲੱਗਦੀ ਕੋਈ ਮਿਲੇ ਹੋ ਕਦੇ ਤੁਸੀਂ ਨਾ ਨਾ ਮੈਂ ਮੈਂ ਤਾਂ 16 ਸਾਲ ਮੈਨੂੰ ਜਲੇ ਮੈਨੂੰ ਤੇ ਵੀ ਮੈਥੇ ਜਾਇਆ ਨਹੀਂ ਜਾਣਾ ਨਾ ਮੈਂ ਮੈਂ ਹਾਰ ਦੀ ਮਰੀਜ਼ ਹਾਂ ਸ਼ੂਗਰ ਦੇ ਮਰੀਜ਼ ਹਾਂ ਮੈਂ ਤਾਂ ਦਵਾਈ ਖਾ ਕੇ ਘਰੇ ਚੋਂ ਪਾਣੀ ਦਾ ਗਲਾਸ ਪੀ ਪਾ ਕੇ ਨਹੀਂ ਪੀ ਸਕਦੀ ਸੀ ਤੇ ਹੁਣ ਵੀ ਇਹ ਨਾ ਜਾਣਾ ਸੀ ਤੇ ਮੈਂ ਆ ਸਿਰਫ ਆਪ ਦੀ ਮੈਂ ਇਕੱਲੀ ਘਰੇ ਰਹਿਣਾ ਕਰ ਆਲੀ ਰੋਟੀ ਪਿੱਛੇ ਮਾਦੀ ਗੁਰਮਣੀ ਮੰਗਵਾਈ ਆ ਤੇ ਚਲ ਮੈਨੂੰ ਰੋਟੀਪੁਰਕੀ ਲਾ ਦੇਗੀ ਤੇ ਹੋਰ ਕਿਸ ਤਰ੍ਹਾਂ ਚਿੰਤਾ ਰਹਿੰਦੀ ਏ ਤੁਹਾਨੂੰ ਚਿੰਤਾ ਤਾਂ ਬਹੁਤ ਰਹਿੰਦੀ ਆ ਚਿੰਤਾ ਨਾਲ ਦਮ ਆਂਦੇ ਨੇ ਵੀ ਮਰੇ ਪਏ ਕੋਈ ਬਿਮਾਰੀਆਂ ਖਾ ਲਿਆ ਕੋਈ ਚਿੰਤਾ ਨੇ ਖਾ ਲੈਣਾ ਵੀ ਕੀ ਬੀ ਚਲ ਸਾਨੂੰ ਅਸੀਂ ਤੇ ਉਹ ਆਨੇ ਸਾਡੀ ਫੋਨ ਤੇ ਗੱਲ ਕਰਾ ਦੇ ਛਾਵੇਂ ਤੇ ਘਰ ਅਸੀਂ ਤਾਂ ਨੇ ਫੇਰ ਵੀ ਉਹਨਾਂ ਦਾ ਸ਼ੁਕਰ ਹੈ ਸਾਡਾ ਵੀ ਫੋਨ ਤੇ ਛਾਵੇਂ ਤੇ ਕਰ ਮੇਰੀ ਗੱਲ ਕਰਾ ਦੇ ਮੈਨੂੰ ਫੇਰ ਸ਼ਾਂਤੀ ਆਵੇਗੀ ਇਹ ਪੀਲ ਕੀ ਪੀਲ ਹੋਈ ਆ ਪੀ ਗੱਲ ਕਰਾਈ ਜਾਵੇ ਤਾਂ ਸਾਨੂੰ ਪੀ ਮਿਲਾਇਆ ਜਾਵੇ ਤੇ ਦੂਜੀ ਗੱਲ ਇਧਰ ਅੱਬ ਤਾਂ ਇਧਰ ਲਿਆ ਹੁਣ ਤੇ ਨਹੀਂ ਤਾਂ ਪੀ ਜੇ ਉਹਨਾਂ ਦਾ ਪੀ ਕੋਈ ਹੈ ਤਾਂ ਸਾਨੂੰ ਖੁੱਲ ਕੇ ਮਿਲ ਤੇ ਨਹੀਂ ਪਛਾਨੂ ਪੀ ਇਧਰ ਲਿਆ ਕੇ ਮਿਲਾ ਦੇਣਾ ਅਸੀਂ ਰੋਜ਼ ਦਿਹਾੜੀ ਪੰਡਾ ਨਾਲ ਪੈਸਾ ਕਿੱਥੋਂ ਵਰਗੇ ਕਿੱਥੋਂ ਅਸੀਂ ਗਰੀਬ ਘਰ ਪੀ ਜੋ ਕਿੱਲਾ ਤਾਂ ਉਹਨਾਂ ਦੇ ਮਾਲਕਾ ਸੀ ਕਿੱਥੋਂ ਲ ਜਾ ਜਾ ਕੇ ਉਹਨਾਂ ਪੈਸਾ ਲਾਈਏ ਪੀ